Rajwinder Singh 1313 channel ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ ਮਾਜਰਾ। ਦਰਸ਼ਕੋ, ਜਿਵੇਂ ਸਮੇਂ-ਸਮੇਂ ਦੇ ਨਾਲ ਆਪਣੇ ਪੰਜਾਬ ਦੇ ਵਿੱਚ ਚੀਜ਼ ਕੋਈ ਆਉਂਦੀ ਹੈ, ਕੋਈ ਨਵੇਂ ਤਰੀਕੇ ਲੈ ਕੇ ਆਉਂਦੇ ਆ ਮਿਸਤਰੀ ਸਿੰਘ, ਉਹਨਾਂ ਦੇ ਬਾਰੇ ਵੀ ਅਸੀਂ ਜਾਣਕਾਰੀ ਜਿਹੜੀ ਆ ਉਹ ਪਲ ਪਲ ਤੇ ਦਿੰਦੇ ਰਹਿੰਦੇ ਹਾਂ। ਅੱਜ ਮਹਿਲ ਕਲਾਂ ਗੁਰਦੁਆਰਾ ਨਾਨਕਸਰ ਠਾਠ ਵਿਖੇ ਸਾਡੇ ਮਿਸਤਰੀ ਭੂਰਾ ਸਿੰਘ ਜੀ ਪਿੰਡ ਕਲਾਲ ਮਾਜਰੇ ਤੋਂ, ਜੋ ਕਿ ਕੋਠੀਆਂ ਚੱਕਣ ਦਾ ਕੰਮ ਕਰਦੇ ਆ। ਸੋ ਇੱਥੇ ਅੱਜ ਪਾਣੀ ਵਾਲੀ ਜਿਹੜੀ ਟੈਂਕੀ ਆ ਬਹੁਤ ਵੱਡੀ ਆ, ਤੁਸੀਂ ਦੇਖ ਹੀ ਸਕਦੇ ਆ, ਜਿਹਦੇ ਥੱਲੇ ਜੱਕ ਲੱਗੇ ਹੋਏ ਆ, ਸੋ ਚੱਕ ਰਹੇ ਆ। ਸੋ ਉਹਦੇ ਬਾਰੇ ਕੋਠੀਆਂ ਜਿਹੜੀਆਂ ਚੱਕ ਰਹੇ ਆ, ਜੋ ਇਹ ਕੰਮ ਕਰ ਰਹੇ ਆ, ਮਤਲਬ ਕਿ ਜਿੱਕਾਂ ਦੇ ਨਾਲ, ਜਿੱਕਾਂ ਦੇ ਸੰਬੰਧੀ ਕਰ ਰਹੇ ਆ, ਉਹਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਬਸ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦਰਸ਼ਕੋ, ਪਹਿਲਾਂ ਤੁਹਾਨੂੰ ਮੈਂ ਇਹਨਾਂ ਦਾ ਐਡਰੈਸ ਦਿਖਾ ਦਵਾਂ। ਜਿਵੇਂ ਕਿ ਐਡਰੈਸ ਲਿਖਿਆ ਇਹਨਾਂ ਨੇ, ਪਤਾ ਪਿੰਡ ਕਲਾਲ ਮਾਜਰਾ, ਸਿੱਧੂ ਬਿਲਡਿੰਗ, ਲੈਂਟਰ ਆਦਿ 100 ਵਾਰੰਟੀ ਦੇ ਨਾਲ ਉੱਚਾ ਕਰਵਾਉਣ ਅਤੇ ਸ਼ਿਫਟ ਕਰਵਾਉਣ ਲਈ ਸੰਪਰਕ ਕਰੋ। ਇਹ ਜਿਹੜਾ ਇਹਨਾਂ ਦਾ ਐਡਰੈਸ ਆ, ਐਡਰੈਸ ਦਿੱਤਾ ਹੋਇਆ, ਥੱਲੇ ਆ ਨੰਬਰ ਦਿੱਤੇ ਹੋਇਆ, ਤੁਸੀਂ ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਹਾਂਜੀ, ਸੋ ਆਓ ਆਪਾਂ ਭੂਰਾ ਸਿੰਘ ਨੂੰ ਮਿਲਦੇ ਹਾਂ। ਭੂਰਾ ਸਿੰਘ ਦੇ ਜਿਹੜੇ ਮਤਲਬ ਕਿ ਇਹਨਾਂ ਦਾ ਕਾਰੋਬਾਰ ਆ, ਜਿਹੜਾ ਕਿ ਕੰਮ ਕਰਦੇ ਆ, ਉਹਦੇ ਬਾਰੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਭੂਰਾ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਜੀ ਜੀ ਜੀ।
ਭੂਰਾ ਸਿੰਘ, ਜਿਹੜਾ ਮਤਲਬ ਕਿ ਤੁਸੀਂ ਕੋਠੀਆਂ ਚੱਕਣ ਦਾ ਕੰਮ ਕਰਦੇ ਆ, ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਐਂ ਪਤਾ ਹੋਣਾ ਚਾਹੀਦਾ ਵੀ ਤੁਸੀਂ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਹੋ?
ਹਾਂਜੀ ਹਾਂਜੀ। ਸਾਨੂੰ ਸਾਡਾ ਸਾਰਾ ਪਰਿਵਾਰ ਹੀ ਇਹ ਕੰਮ ਕਰ ਰਿਹਾ ਜੀ। ਸਾਡੇ ਬੱਚੇ ਵੀ ਸਾਨੂੰ ਹੋ ਗਏ ਇਹ 2000 ਤੋਂ ਕੰਮ ਕਰ ਰਹੇ ਆ ਜੀ।
ਕਿੰਨੇ ਕੁ ਚਿਰ? 2000 ਤੋਂ ਕੰਮ ਕਰਦੇ ਹੋ।
ਹਾਂਜੀ।
ਸੋ ਇਸ ਵਕਤ ਜਿਹੜਾ ਮਤਲਬ ਕਿ ਵੀ ਇਹ ਕੋਠੀਆਂ ਦਾ ਜਿਹੜਾ ਤੁਸੀਂ ਕੰਮ ਕਰਦੇ ਆ, ਕੋਠੀਆਂ ਦਾ ਕੀ ਕੀ ਕੰਮ ਕਰਦੇ ਆ, ਮਤਲਬ ਕਿ ਕਿਹੜੇ ਕਿਹੜੇ?
ਹਾਂਜੀ। ਕੋਠੀਆਂ ਚੱਕਣ ਦਾ ਵੀ ਕੰਮ ਕਰਦੇ ਹਾਂ ਜੀ ਅਸੀਂ, ਕੋਠੀਆਂ ਰੋੜਨ ਦਾ ਵੀ ਕੰਮ ਕਰਦੇ ਹਾਂ ਜੀ।
ਅੱਛਾ ਜੀ,
ਤਾਹਾਂ ਤੋਂ ਚਵਾਰਾ ਲਾਉਣਾ ਥੱਲੇ, ਉਹ ਵੀ ਲਾਹੁੰਦੇ ਹਾਂ ਜੀ ਆਪਾਂ।
ਤਾਹਾਂ ਤੋਂ ਵੀ ਲਾਉਣਾ ਹੋਵੇ।
ਹਾਂਜੀ, ਕੋਠੀ ਥੱਲੇ ਨੀਵੀਂ ਕਰਨੀ ਉਹ ਵੀ ਕਰਦੇ ਹਾਂ ਜੀ, ਉੱਚੀਆਂ ਤੇ ਚੱਕਦੇ ਹੀ ਚੱਕਦੇ ਹਾਂ ਆਪਾਂ।
ਜੀ ਜੀ ਜੀ,
ਬਾਕੀ ਰੋੜਨ ਦਾ ਕੰਮ ਵੀ ਹੈ ਜੀ ਆਪਣਾ, ਗਾਹਾਂ ਪਸਾਹਾਂ ਲੈ ਕੇ ਜਾਣੀ ਹੈ, ਸਾਈਡ 'ਤੇ ਲੈ ਕੇ ਜਾਣੀ ਹੈ।
ਕੋਠੀ ਅੱਗੇ ਪਿੱਛੇ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ, ਵਧੀਆ ਢੰਗ ਨਾਲ ਜੀ।
ਦਰਸ਼ਕੋ, ਜਿਵੇਂ ਕੋਠੀ ਆਪਣੀ ਇੱਥੇ ਕੋਠੀ ਬਣੀ ਹੋਈ ਆ, ਇਹ ਕੋਠੀ ਨੂੰ ਅੱਗੇ ਪਿੱਛੇ ਆਪਾਂ ਲੈ ਕੇ ਜਾਣਾ ਹੋਵੇ, ਕੋਈ ਲੈਵਲ ਵਧਾਉਣਾ ਹੋਵੇ, ਉਹਦਾ ਘਟਾਉਣਾ ਹੋਵੇ, ਉਹ ਸਾਰਾ ਮਿਸਤਰੀ ਸਿੰਘ ਇਹ ਕਰਦੇ ਆ।
100% ਗਾਰੰਟੀ ਹੈ।
ਸੋ ਤੁਹਾਡੀ ਫਿਰ ਗਾਰੰਟੀ ਕੀ ਹੁੰਦੀ ਹੈ ਜੀ?
100% ਗਾਰੰਟੀ ਹੈ ਜੀ ਆਪਣੀ, ਲਿਖ ਕੇ ਦੇਵਾਂਗੇ ਜੀ ਆਪਾਂ, ਲੈਟਰ ਪੈਡ 'ਤੇ ਲਿਖ ਕੇ ਦਿੰਦੇ ਜੀ, ਲਿਖਤ ਕਰਕੇ ਸਰ।
ਹਾਂਜੀ, ਜੇ ਅਗਲੇ ਦਾ ਕਿਸੇ ਨੂੰ ਨੁਕਸਾਨ ਹੋ ਜਾਵੇ,
ਉਹ ਆਪਾਂ ਭਰਨ ਦਾ ਜੀ ਜ਼ਿੰਮੇਦਾਰ।
ਜਿੰਨਾ ਹੋਊਗਾ ਨੁਕਸਾਨ ਹੋਊਗਾ,
ਹਾਂਜੀ ਹਾਂਜੀ, ਹੋਣ ਹੀ ਨਹੀਂ ਦਿੱਤਾ ਅੱਜ ਤੱਕ ਤਾਂ, ਪਹਿਲਾ ਨੰਬਰ ਜੀ 2000 ਦੇ ਕੰਮ ਕਰ।
ਪਰਮਾਤਮਾ ਕਰੇ ਮਨਾ ਇਹੋ ਜਿਹਾ ਕੰਮ ਹੋਵੇ ਨਾ ਕਿਸੇ ਦਾ, ਨਾ ਤੁਹਾਡਾ ਨੁਕਸਾਨ ਹੋਵੇ, ਨਾ ਮਤਲਬ ਕਿ ਵੀ ਕਿਸੇ ਮਤਲਬ ਕਿ ਤੁਹਾਡੇ ਗਾਹਕ ਆ ਜਿਹੜਾ ਉਹਦਾ ਨੁਕਸਾਨ ਹੋਵੇ।
ਹਾਂਜੀ, ਹੁਣ ਵੀ ਨਹੀਂ ਦਿੰਦੇ, 100% ਗਾਰੰਟੀ ਨਾਲ। ਹਾਂਜੀ ਜੀ ਸਰ, ਜੀ ਸਰ।
ਹਾਂਜੀ, ਪਰਮਾਤਮਾ ਕਿਰਪਾ ਕਰੇ।
ਹਾਂਜੀ।
ਸੋ ਜਿਹੜਾ ਮਤਲਬ ਕਿ ਫਿਰ ਕੋਠੀਆਂ ਦਾ ਮਕਾਨ ਦਾ ਇਹ ਕੰਮ ਕਿੰਨਾ ਕੁ ਚਿਰ ਲੱਗ ਜਾਂਦਾ ਤੁਹਾਨੂੰ ਚੱਕਣ ਤੇ ਜਿਵੇਂ?
ਚੱਕਣ ਨੂੰ ਇਹ ਦੇਖ ਕੇ ਕੰਮ ਦੇ ਹਿਸਾਬ ਨਾਲ ਜੀ, ਜਿਵੇਂ ਏਰੀਏ ਦੇ ਹਿਸਾਬ ਨਾਲ, ਅਸੀਂ ਜੇ ਮੰਨ ਲਓ ਵੀ 2000 ਫੁੱਟ ਏਰੀਏ ਦੀ ਕੋਠੀ ਆ, ਅਸੀਂ ਉਹਨੂੰ ਮਹੀਨੇ ਕੁ 'ਚ ਕਲੀਅਰ ਕਰ ਦਿੰਦੇ ਹਾਂ ਜੀ।
ਜੀ, ਨਹੀਂ ਨਹੀਂ। ਤੇ ਫਿਰ ਫੁੱਟ ਬਾਈ ਫੁੱਟ ਦਾ ਕੀ ਲੈਂਦੇ ਤੁਸੀਂ?
ਹਾਂਜੀ। ਅਸੀਂ ਜੀ 3 ਫੁੱਟ ਤੱਕ 120 ਰੁਪਏ ਲੈਂਦੇ ਹਾਂ।
120 ਰੁਪਏ ਲੈਂਦੇ।
ਹਾਂਜੀ ਹਾਂਜੀ।
ਠੀਕ ਆ। ਤੁਹਾਡੀ ਕਿੰਨੀ ਸਮੁੱਚੀ ਟੀਮ, ਕਿੰਨੇ ਕਿੰਨੇ ਮੈਂਬਰ ਆ ਤੁਹਾਡੀ ਸਮੁੱਚੀ ਟੀਮ ਦੇ?
ਮੈਂਬਰ ਤਾਂ ਸਾਡੇ ਕੋਲ ਬਹੁਤ ਆ ਜੀ ਅਸੀਂ, ਪਰ ਅਸੀਂ ਕੰਮ ਦੇ ਹਿਸਾਬ ਨਾਲ ਮੈਂਬਰ ਲੱਗ ਰਹੇ ਹਾਂ ਜੀ। ਜਿਵੇਂ ਛੋਟਾ ਕੰਮ ਉੱਥੇ ਛੋਟੇ ਬੰਦੇ, ਜਿਵੇਂ ਹੁਣ 2 ਥਾਵੀਂ ਕੰਮ ਚੱਲ ਰਿਹਾ, 4 ਥਾਵੀਂ ਕੰਮ ਰਿਹਾ, 3 ਕੰਮ, ਜਿੱਥੇ ਵੱਧ ਵੱਡਾ ਕੰਮ ਆ ਜੀ ਉੱਥੇ ਮੰਨ ਲਓ ਵੀ 30 ਬੰਦੇ ਵੀ ਲੱਗ ਸਕਦੇ ਆ, 40 ਵੀ ਲੱਗ ਸਕਦੇ ਆ, ਕਿਤੇ 5-6 ਬੰਦਿਆਂ ਦਾ ਵੀ ਕੰਮ ਆ।
ਠੀਕ ਹੈ।
ਜਿਵੇਂ ਛੋਟਾ ਜੀ ਹੁਣ ਇੱਥੇ ਦੇਖੋ 5 ਕੁ ਬੰਦਿਆਂ ਦਾ ਕੰਮ ਆ ਜੀ, ਆਹ ਟੈਂਕੀ ਚੱਕ ਰਹੇ ਆ। ਅਤੇ ਜੇ ਕਿਤੇ ਵੱਡਾ ਕੰਮ ਆ ਜੀ ਉੱਥੇ ਵੱਧ ਬੰਦੇ ਲੱਗ ਜਾਂਦੇ ਜੀ।
ਜਿਵੇਂ ਆਪਣੇ ਗੁਰਦੁਆਰਾ ਸਾਹਿਬ ਹੁੰਦੇ, ਗੁਰਦੁਆਰਾ ਸਾਹਿਬ ਦੇ ਜਿਵੇਂ ਲੈਂਟਰ ਹੋ ਗਏ, ਲਾ ਲਓ ਗੁਰਦੁਆਰਾ ਸਾਹਿਬ ਡਿਉਢੀਆਂ ਹੁੰਦੀਆਂ ਗੀਆਂ, ਉਹਨਾਂ ਦੀ ਮੁਰੰਮਤ ਵੀ ਤੁਹਾਡੇ ਕੋਲੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਕਰਾਂਗੇ ਜੀ, ਸਾਰਾ ਕੁਛ ਕੰਮ ਕਰਦੇ ਹਾਂ ਜੀ। ਗੁਰਦੁਆਰਾ ਵੀ ਚੱਕਿਆ ਜਾਂਦਾ, ਗੁਰਦੁਆਰੇ ਬਹੁਤ ਚੱਕਿਆ ਜੀ, ਝੋਲੜੀ ਗੁਰਦੁਆਰਾ ਚੱਕਿਆ ਜੀ, ਲੰਮੇ ਜੱਟਪੁਰ ਵਾਲੀ ਸੜਕ 'ਤੇ ਜੀ, ਉੱਥੇ 50 ਬੰਦੇ ਲੱਗਦੇ ਸੀਗੇ ਜੀ।
ਜੀ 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 ਜੀ।
ਹਾਂ, ਉਹ ਦੇਖ ਕੇ ਉਹ ਹਿਸਾਬ ਨਾਲ ਬੰਦੇ ਲੱਗਦੇ।
ਦਰਸ਼ਕੋ, ਜਿਹੜਾ ਭੂਰਾ ਸਿੰਘ ਆਏ, ਮਤਲਬ ਕਿ ਪਹਿਲਾਂ ਪੰਚਾਇਤ ਮੈਂਬਰ ਵੀ ਆ ਤੇ ਮਿਸਤਰੀ ਸਿੰਘ ਵੀ ਆ। ਸੋ ਇਹਨਾਂ ਦਾ ਜਿਹੜਾ ਬੱਚਾ ਗਾ ਜਰਨੈਲ ਸਿੰਘ ਪੁੱਤਰ ਭੂਰਾ ਸਿੰਘ ਕਲਾਲ ਮਾਜਰਾ, ਸੋ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ, ਕੰਮ ਦਾ ਤਜਰਬਾ ਬਹੁਤ ਜ਼ਿਆਦਾ ਆ, ਕੋਠੀਆਂ ਚੱਕਦੇ ਆ। ਕਿਤੇ ਵੀ ਕੋਠੀ ਦਾ ਕੰਮ ਹੋਵੇ, ਕੋਈ ਗੁਰਦੁਆਰਾ ਸਾਹਿਬ ਚੁਕਾਉਣਾ ਹੋਵੇ, ਅੱਗੇ ਪਿੱਛੇ ਜਿਵੇਂ ਆਪਾਂ ਕਹਿੰਦੇ ਲੈਂਟਰ ਕਰਨਾ, ਚੁਕਾਉਣਾ, ਨੀਚੇ ਲਾਉਣਾ ਗਾ, ਜਾਂ ਆਪਾਂ ਅੱਗੇ ਪਿੱਛੇ ਕਰਨਾ ਗਾ, ਜਾਂ ਮਤਲਬ ਕਿ ਪਾਣੀ ਵਾਲੀਆਂ ਟੈਂਕੀਆਂ ਹੋਈਆਂ, ਹੋਰ ਕੋਈ ਵੱਡੇ ਵੱਡੇ ਕੰਮ ਹੁੰਦੇ ਆ ਆਪਣੇ, ਜਿਵੇਂ ਡਿਊਟੀਆਂ ਹੁੰਦੀਆਂ ਗੀਆਂ, ਦਰਵਾਜ਼ੇ ਹੁੰਦੇ ਆ ਅੱਗੇ ਪਿੱਛੇ ਕਰਨੇ, ਪੰਚਾਇਤੀ ਦਰਵਾਜ਼ੇ ਹੁੰਦੇ ਆ, ਉਹ ਸਾਰਾ ਇਹ ਕੰਮ ਟੋਟਲ ਇਹਨਾਂ ਨੇ ਆਪਣੇ ਜ਼ੁਬਾਨੀ ਦੱਸਿਆ, ਇਹ ਸਾਰਾ ਟੋਟਲ ਕੰਮ ਕਰਦੇ ਹਾਂ ਅਸੀਂ। 100% ਅਸੀਂ ਕੰਮ ਅਗਲੇ ਦਾ ਗਰੰਟੀ ਨਾਲ ਕਰਦੇ ਹਾਂ। ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ ਅਸੀਂ ਹਰਜਾਨਾ ਭਰਦੇ ਹਾਂ। ਸੋ ਇਹ ਹੁਣ ਤੱਕ ਇਹਨਾਂ ਦੇ ਕੋਲੋਂ ਕੋਈ ਕੰਮ ਗਲਤ ਹੋਇਆ ਵੀ ਨਹੀਂ, ਤੇ ਆਪਾਂ ਵੀ ਅਰਦਾਸ ਬੇਨਤੀ ਕਰਦੇ ਵੀ ਗਰੀਬ ਬੰਦੇ ਆ, ਕੋਈ ਕੰਮ ਗਲਤ ਹੋਵੇ ਵੀ ਨਾ, ਅਗਲੇ ਦਾ ਮਨਾ ਹੋਵੇ ਤੇ ਇਹਨਾਂ ਦਾ ਮਨਾ ਹੋਵੇ।
ਹੁਣ ਤੱਕ ਹੋਣ ਵੀ ਨਹੀਂ ਦਿੱਤਾ ਜੀ।
ਤੇ ਜਿਵੇਂ ਜਿਸ ਹਿਸਾਬ ਨਾਲ 100 ਗਰੀਬ ਬੰਦਾ ਆਪਦੇ ਅੱਜ ਜੇ ਸਮਾਂ ਲਾ ਲਈਏ ਵੀ ਜਿਹੜਾ ਗਰੀਬ ਬੰਦਾ ਨਾ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਮਸਾਂ ਪਾਲਦਾ, ਫਿਰ 100% ਜਿਹੜੀ ਗਰੰਟੀ ਆ ਉਹ ਦੇਣੀ ਆ, ਉਹ ਵੱਡੀ, ਬਹੁਤ ਵੱਡੀ ਗੱਲ ਆ ਗਰੀਬ ਨੂੰ। ਜਿਹੜੇ ਜ਼ਮੀਨ ਜਾਇਦਾਦ ਵਾਲੇ ਹੁੰਦੇ ਆ, ਵੀਰ ਆ, ਉਹ ਵੀ ਇਸ ਚੀਜ਼ਾਂ ਤੋਂ ਪਾਸਾ ਵੱਟ ਜਾਂਦੇ ਵੀ ਅਸੀਂ ਜੇ ਸਾਥੋਂ ਨੁਕਸਾਨ ਹੋ ਗਿਆ ਤੇ ਅਸੀਂ ਇੰਨਾ ਹਰਜਾਨਾ ਕਿੱਥੇ ਭਰਾਂਗੇ। ਪਰ ਇਹ ਗਰੀਬ ਲੋਕ ਆ ਜਿਨ੍ਹਾਂ ਨੂੰ ਮਹਾਰਾਜ ਕੰਨਿਓ ਇੱਕ ਮੈਂ ਕਹਿ ਦੇਣਾ ਬਾਬਾ ਜੀਵਨ ਸਿੰਘ ਦੇ ਪਰਿਵਾਰ ਦੇ ਵਿੱਚੋਂ ਆ ਵੀ ਰੇਟੇ ਗੁਰੂ ਕੇ ਬੇਟੇ, ਕਿੱਡਾ ਵੱਡਾ ਦਿਲ ਆ ਜਿਹੜੇ ਬੰਦੇ 100% ਗਾਰੰਟੀ ਲੈ ਕੇ ਅਗਲੇ ਦਾ ਹਰਜਾਨਾ ਭਰਨ ਨੂੰ ਵੀ ਤਿਆਰ ਆ ਜੇ ਅਗਲੇ ਦਾ ਨੁਕਸਾਨ ਹੁੰਦਾ। ਸੋ ਇਹਨਾਂ ਦੇ ਨਾਲ ਸੰਪਰਕ ਕਰੋ ਜੀ। ਆਹ ਇਹਨਾਂ ਦੇ ਨੰਬਰ ਆ, ਕੈਮਰਾ ਮਾਰਨ ਨੂੰ ਕਹੂੰਗਾ ਮੈਂ ਆ ਕੇ ਨੇੜੇ ਦਿਖਾਉਂ। ਇਹਨਾਂ ਦੇ ਨੰਬਰ ਆ, ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰਕੇ ਜਿਹੜਾ ਤੁਹਾਡਾ ਕੋਈ ਕੋਠੀ ਆ, ਕੋਈ ਡਿਊਟੀ ਆ, ਕੋਈ ਕਿਸੇ ਵੀ ਤਰ੍ਹਾਂ ਦਾ ਵੀ ਕੰਮ ਆ, ਕੋਈ ਚੁਕਾਉਣ ਵਾਲਾ, ਕੋਈ ਟੈਂਕੀ ਚੁਕਾਉਣੀ ਆ ਤੁਸੀਂ ਪਾਣੀ ਵਾਲੀ, ਉਹ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਆ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।